Barking dogs seldom bite. ਕੁੱਤੇ ਜ਼ਿਆਦਾ ਭੌਂਕਦੇ ਆ, ਉਹਨਾਂ ਦੇ ਕੱਟਣ ਦੇ ਚਾਂਸ ਘੱਟ ਹੀ ਹੁੰਦੇ ਆ।
ਸਿਮਰਨਜੀਤ ਸਿੰਘ ਮਾਨ ਉਹ ਉਪ ਚੋਣਾਂ ਖੜੇ ਸੀਗੇ ਤਾਂ ਉਹ ਜਿੱਤ ਗਏ ਸੀਗੇ ਮਾਰਜਨ ਦੇ ਨਾਲ, ਐਤਕੀ ਹੁਣ ਹਾਰ ਗਏ ਉਹ।
ਹਾਂਜੀ, ਦੇਖੋ ਜੀ, ਇੰਡੀਆ ਤੇ ਅਮਰੀਕਾ ਦੀ ਜਿਹੜੀ ਰਾਜਨੀਤੀ ਆ, ਉਹਦੇ ਵਿੱਚ ਦੇਖਿਆ ਜਾਵੇ ਤਾਂ ਜ਼ਮੀਨ ਆਸਮਾਨ ਦਾ ਫਰਕ ਆ। ਜਿਹੜਾ ਇੰਡੀਆ ਹੈਗਾ, ਇੱਥੇ ਜਿਹੜਾ ਰਾਜਨੀਤੀ ਜਦੋਂ ਇਲੈਕਸ਼ਨ ਹੁੰਦੇ ਆ, ਚਾਹੇ ਐਮਐਲਏ ਦੇ ਇਲੈਕਸ਼ਨ ਹੋਣ, ਚਾਹੇ ਐਮਪੀ ਦੇ ਇਲੈਕਸ਼ਨ ਹੋਣ, ਉਹਨੂੰ ਇੱਕ ਤਿਉਹਾਰ ਵਾਂਗੂ ਮਤਲਬ ਮਨਾਇਆ ਜਾਂਦਾ। ਸਾਰੇ ਲੋਕੀ ਸਾਰਾ ਕੰਮ ਛੱਡ ਕੇ ਜੀ ਇਲੈਕਸ਼ਨ ਦੀ ਸਪੋਰਟ 'ਚ ਲੱਗ ਜਾਂਦੇ ਆ।
ਓਕੇ।
ਜਦੋਂ ਇਲੈਕਸ਼ਨ ਦਾ ਦਿਨ ਆਉਂਦਾ, ਉਦੋਂ ਸਾਰੇ ਆਪਣੀ ਟੀਵੀਆਂ ਨੂੰ ਚਿਪਕੇ ਰਹਿੰਦੇ ਆ।
ਕਾਂਗਰਸ ਪਾਰਟੀ ਨੇ ਵੱਧ ਸੀਟਾਂ ਹਾਸਲ ਕੀਤੀਆਂ ਨੇ।
ਹਾਂਜੀ
ਇੱਕ ਜਿਹੜਾ ਲੀਡਰ ਹੁੰਦਾ ਜਿਹਦੀ ਸੁਪਰਵਿਜ਼ਨ ਦੇ ਵਿੱਚ ਸਾਰੀਆਂ ਚੋਣਾਂ ਹੁੰਦੀਆਂ ਨੇ, ਇੱਕ ਟੀਮ ਦਾ ਸੁਪਰਵਾਈਜ਼ਰ ਰਾਜਾ ਵੜਿੰਗ, ਇਹਦਾ ਸਿਹਰਾ ਕੀ ਦਓਗੇ ਤੁਸੀਂ ਉਹਨਾਂ ਨੂੰ ਜਿੱਤ ਦਾ ਸਾਰੀ ਦਾ?
ਹਾਂਜੀ ਹਾਂਜੀ। ਜਿੱਤ ਦਾ ਸਾਰੀ ਦਾ ਤਾਂ ਨਹੀਂ ਦਿੱਤਾ ਜਾ ਸਕਦਾ।
ਪੰਜਾਬ ਦਾ ਸੀਐਮ ਕਿੱਦਾਂ ਦਾ ਹੋਣਾ ਚਾਹੀਦਾ?
ਸਿੰਪਲ ਜਿਹੀ ਗੱਲ, ਲੀਡਰ ਉਹ ਹੋਣਾ ਚਾਹੀਦਾ ਜਿਹੜਾ ਲੋਕਾਂ ਦੀ ਸੁਣਦਾ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਚੱਲ ਰਿਹਾ ਸਿਆਸੀ ਵਾਕਥਰੂ ਤੇ ਅੱਜ ਚੋਣਾਂ ਦੇ ਨਤੀਜੇ ਆ ਚੁੱਕੇ ਨੇ। ਕਹਿੰਦੇ ਨੇ ਰਾਜਨੀਤੀ ਤੇ ਖੇਡ ਦੇ ਵਿੱਚ ਕੁਝ ਨਹੀਂ ਪਤਾ ਕਿਸ ਪਾਸੇ ਕਰਵਟ ਲੈ ਜਾਵੇ, ਤੇ ਉਹੀ ਹੁੰਦਾ ਹੋਇਆ ਸ਼ਾਮ ਤੱਕ ਹੁਣ ਦਿਖਾਈ ਦਿੱਤਾ, ਕਿਉਂਕਿ ਕੱਲ ਸ਼ਾਮ ਤੱਕ ਇਹ ਅਸਾਰ ਸਾਫ਼ ਤੌਰ ਤੇ ਬਣੇ ਹੋਏ ਦਿਖਾਈ ਦੇ ਰਹੇ ਸੀ ਕਿ ਰੂਲਿੰਗ ਪਾਰਟੀ ਹੈ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ, ਉਹ ਜ਼ਿਆਦਾ ਸੀਟਾਂ ਤੇ ਜਿੱਤ ਦਰਜ ਕਰੇਗੀ, ਪਰੰਤੂ ਸਵੇਰੀ ਅਨੁਮਾਨ ਲੱਗਣਾ ਸ਼ੁਰੂ ਹੋ ਗਿਆ ਸੀ ਕਿ ਕਾਂਗਰਸ ਪਾਰਟੀ ਲਗਾਤਾਰ ਅੱਗੇ ਆ ਤੇ ਕਾਂਗਰਸ ਪਾਰਟੀ 7 ਸੀਟਾਂ ਤੇ ਜੇਤੂ ਕਰਾਰ ਦਿੱਤੀ ਗਈ ਹੈ। ਤੇ ਜੇ ਰੂਲਿੰਗ ਪਾਰਟੀ ਦੀ ਗੱਲ ਕਰੀਏ ਤਾਂ ਰੂਲਿੰਗ ਪਾਰਟੀ ਨੇ ਇੱਕ ਵੱਡਾ ਦਾਅ ਖੇਡਿਆ ਸੀ ਆਪਣੇ ਕੈਬਨਿਟ ਮੰਤਰੀਆਂ ਦੇ ਉੱਤੇ। 5 ਕੈਬਨਿਟ ਮੰਤਰੀ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਸੀ, ਪਰੰਤੂ 5 ਦੇ ਵਿੱਚੋਂ 4 ਕੈਬਨਿਟ ਮੰਤਰੀ ਕਾਂਗਰਸ ਪਾਰਟੀ ਦੇ ਹੱਥੋਂ ਚਿੱਤ ਹੋ ਚੁੱਕੇ ਨੇ। ਸੋ ਵੱਡਾ ਇੱਕ ਫੇਰ ਬਦਲ ਹੁੰਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਤੇ ਇਹਨਾਂ ਲੋਕ ਸਭਾ ਚੋਣਾਂ ਨੂੰ ਕਿਤੇ ਨਾ ਕਿਤੇ ਆਗਾਮੀ ਵਿਧਾਨ ਸਭਾ ਚੋਣਾਂ ਦੇ ਨਾਲ ਵੀ ਜੋੜਿਆ ਜਾ ਰਿਹਾ, ਕਿਉਂਕਿ ਇਹ ਜਿਹੜੇ ਨਤੀਜੇ ਹੈਗੇ ਨੇ ਉਹ ਕਿਤੇ ਨਾ ਕਿਤੇ ਦੱਸਦੇ ਨੇ ਕਿ ਅਗਲਾ ਫਿਊਚਰ ਕਿਹੜੀ ਪਾਰਟੀ ਦਾ ਕਿੱਦਾਂ ਦਾ ਹੋਣ ਵਾਲਾ। ਤਾਂ ਅੱਜ ਜਿਹੜੇ ਸਾਡੇ ਸਟੂਡੀਓ ਦੇ ਵਿੱਚ ਗੈਸਟ ਪਹੁੰਚੇ ਨੇ, ਨਾ ਤਾਂ ਉਹ ਕੋਈ ਪੋਲੀਟੀਕਲ ਲੀਡਰ ਨੇ, ਨਾ ਕੋਈ ਅਧਿਕਾਰੀ ਨੇ, ਬਲਕਿ ਇੱਕ ਨੌਜਵਾਨ ਨੇ ਜਿਹੜੇ ਅਮਰੀਕਾ ਦੇ ਵਿੱਚ ਪੜ੍ਹਾਈ ਕਰ ਰਹੇ ਨੇ ਤੇ ਜਿਹੜਾ ਸਿਸਟਮ ਆਪਣੇ ਇੰਡੀਆ ਦਾ ਜਾਂ ਆਪਣੇ ਪੰਜਾਬ ਦਾ, ਉਹਨੂੰ ਕਿਤੇ ਨਾ ਕਿਤੇ ਅਮਰੀਕਾ ਦੇ ਸਿਸਟਮ ਦੇ ਨਾਲ ਉਹਦਾ ਕੰਪੈਰੀਜ਼ਨ ਕਰਦੇ ਨੇ ਕਿ ਕੀ ਕੀ ਫਰਕ ਹੈ, ਕੀ ਕੀ ਨੁਕਸਾਨ ਨੇ, ਕੀ ਕੀ ਫਾਇਦੇ ਨੇ।
ਬਹੁਤ ਡੀਪਲੀ ਵਿਸ਼ੇ ਤੇ ਅਸੀਂ ਗੱਲਬਾਤ ਕਰਾਂਗੇ। ਫਿਲਹਾਲ ਸ਼ੁਰੂਆਤ ਜਿਹੜੀ ਹੈਗੀ ਆ ਪੋਲਿਟਿਕਸ ਤੋਂ ਕਰਦੇ ਹਾਂ। ਅੱਜ ਜਿਹੜੇ ਚੋਣ ਨਤੀਜੇ ਨਿਕਲ ਕੇ ਸਾਹਮਣੇ ਆਏ ਨੇ, ਸੋ ਸਾਡੇ ਨਾਲ ਰੌਣਕ ਸਿੰਘ ਜੌਹਲ, ਜਿਹੜੇ ਅਮਰੀਕਾ ਤੋਂ +2 ਕਰਕੇ ਹੁਣੇ-ਹੁਣੇ ਪੰਜਾਬ ਦੇ ਵਿੱਚ ਵਾਪਸ ਪਰਤੇ ਸੀ, ਚੋਣ ਕੰਪੇਨ ਦਾ ਸਾਰਾ ਸਿਸਟਮ ਇਹਨਾਂ ਨੇ ਦੇਖਿਆ ਹੈਗਾ। ਉਹਨਾਂ ਤੋਂ ਪੁੱਛਦੇ ਹਾਂ ਕਿ ਉਹ ਅਮਰੀਕਨ ਪਲੱਸ ਇੰਡੀਅਨ ਜਿਹੜੀ ਅੱਖ ਹੈਗੀ ਆ, ਉਹ ਪੰਜਾਬ ਦੀਆਂ ਇਹਨਾਂ ਚੋਣਾਂ ਨੂੰ, ਆਮ ਚੋਣਾਂ ਨੂੰ ਕਿੱਦਾਂ ਦੇਖਦੀ ਹੈ। ਸਵਾਗਤ ਕਰਦੇ ਹਾਂ ਜੀ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਸਭ ਤੋਂ ਪਹਿਲਾਂ ਤਾਂ ਮੈਂ ਸ਼ੁਰੂ ਕਰਨ ਤੋਂ ਪਹਿਲਾਂ thank you ਕਰਨਾ ਚਾਹੂੰਗਾ Arun Ahuja ਜੀ ਦਾ ਤੇ teleteshan TV ਦਾ, ਜਿਨ੍ਹਾਂ ਨੇ ਮੈਨੂੰ ਅੱਜ ਇੱਥੇ ਆ ਕੇ ਇੱਕ ਮੌਕਾ ਦਿੱਤਾ।
ਅੱਛਾ ਰੌਣਕ ਜੀ, ਕਿੱਦਾਂ ਦੇਖਦੇ ਹੋ ਤੁਸੀਂ? ਬਿਲਕੁਲ ਇਹ ਤਸਵੀਰ ਇਹ ਬਦਲਦੀ ਹੋਈ ਸ਼ਾਮ ਤੱਕ ਦਿਖਾਈ ਦਿੱਤੀ ਹੈ। ਕਾਂਗਰਸ ਪਾਰਟੀ ਵੱਡੇ ਮਾਰਜਨ ਤੇ ਜਿੱਤ ਹਾਸਲ ਕੀਤੀ ਹੈ ਕਾਂਗਰਸ ਪਾਰਟੀ ਨੇ, ਜਿਹੜਾ ਅਨੁਮਾਨ ਹੀ ਨਹੀਂ ਸੀਗਾ। ਇਹ ਜ਼ਰੂਰ ਸੀਗਾ ਵੀ ਟੱਕਰ ਹੋਵੇਗੀ ਕਾਂਗਰਸ ਨਾਲ, ਪਰੰਤੂ ਆਮ ਆਦਮੀ ਪਾਰਟੀ ਦਾ ਪਲੜਾ ਭਾਰੀ ਦਿਖਾਈ ਦੇ ਰਿਹਾ ਸੀ, ਪਰੰਤੂ ਨਿਕਲਿਆ ਰਿਜ਼ਲਟ ਦੇ ਵਿੱਚ ਕੁਝ ਹੋਰ ਹੈ ਕਿ ਜਿਹੜੇ ਲੋਕ ਉਹਨਾਂ ਦੇ ਨਾਲ ਤੁਰੇ ਹੋਏ ਸੀ ਆਮ ਆਦਮੀ ਪਾਰਟੀ ਦੇ ਨਾਲ, ਪਰਦੇ ਪਿੱਛੇ ਜਾ ਕੇ ਬਦਲ ਗਏ।
ਮੈਨੂੰ ਲੱਗਦਾ ਜੀ ਉਹੀ ਹੋਇਆ ਜਿੱਦਾਂ 2022 ਦੇ ਵਿੱਚ ਆਪਾਂ ਨੂੰ ਉਮੀਦ ਸੀ ਹੋਣ ਦੀ। ਉਦੋਂ ਸ਼ੁਰੂ ਤੋਂ ਵੇਵ ਕਾਂਗਰਸ ਪਾਰਟੀ ਦੀ ਚੱਲ ਰਹੀ ਸੀ। ਕਾਂਗਰਸ ਪਾਰਟੀ ਇਲੈਕਸ਼ਨ ਦੇ ਤੌਰ ਤੇ ਪ੍ਰਚਾਰ ਦੇ ਸਮੇਂ ਤੇ ਵੀ ਸਾਰਿਆਂ ਦੀ ਲੋਕਾਂ ਦੀ ਸਪੋਰਟ ਦੇ ਅਨੁਸਾਰ ਵੀ ਸਾਰਿਆਂ ਨੂੰ ਮਤਲਬ ਲੱਗ ਰਿਹਾ ਸੀ ਕਿ ਇਸ ਵਾਰ ਵੀ ਸਰਕਾਰ ਜਿਹੜੀ ਹੈਗੀ ਉਹ ਕਾਂਗਰਸ ਪਾਰਟੀ ਦੀ ਹੀ ਦੁਬਾਰਾ ਆਊਗੀ।
ਹੂੰ
ਪਰ ਐਂਡ ਮੋਮੈਂਟ ਤੇ ਕੀ ਹੋਇਆ, ਜਦੋਂ ਇਲੈਕਸ਼ਨਾਂ ਦਾ ਟਾਈਮ ਆਇਆ, ਵੋਟਾਂ ਦਾ ਸਮੇਂ ਆਇਆ ਤੇ ਜਦੋਂ ਰਿਜ਼ਲਟ ਅਨਾਉਂਸ ਹੋਏ, ਉਦੋਂ ਇੱਕਦਮ ਹੀ ਮਤਲਬ ਪਲਟੀ ਹੋਈ ਤਸਵੀਰ ਸਾਨੂੰ ਜਿਹੜੇ ਦਰਸ਼ਕ ਹੈਗੇ ਉਹਨਾਂ ਨੂੰ ਦੇਖਣ ਨੂੰ ਮਿਲੀ। ਜਦੋਂ ਅਸੀਂ ਵੀ ਪ੍ਰਚਾਰ ਕਰਨ ਇੱਥੇ ਆਏ ਹੋਏ ਸੀ, ਪੂਰਾ ਮਹੀਨਾ ਅਸੀਂ ਖੰਨੇ ਪ੍ਰਚਾਰ ਕੀਤਾ, ਲੋਕਾਂ ਦਾ ਜਿਹੜਾ ਸਪੋਰਟ ਸੀਗਾ, ਲੋਕੀ ਸਾਰੇ ਨਾਲ ਤੁਰਦੇ ਸੀ, ਸਾਰੇ ਖੁਸ਼ ਸੀ। ਪਰ ਜਦੋਂ ਵੋਟਾਂ ਪਈਆਂ, ਇੱਕ ਤਰ੍ਹਾਂ ਇੱਦਾਂ ਹੋਇਆ ਕਿ ਜਿਹੜੀ ਵੇਵ ਸੀ ਉਹ ਲੋਕਾਂ ਨੇ ਨਾ ਇਹ ਦੇਖਿਆ ਕਿ ਉਹਨਾਂ ਦਾ ਕੈਂਡੀਡੇਟ ਕੌਣ ਆ, ਲੋਕਾਂ ਨੇ ਨਾ ਇਹ ਦੇਖਿਆ ਕਿ ਉਹਨਾਂ ਦਾ ਕੈਂਡੀਡੇਟ ਸਾਨੂੰ ਵਾਅਦੇ ਕੀ ਕਰ ਰਿਹਾ, ਸਾਡੇ ਲਈ ਕੀ ਕਰੂਗਾ, ਸਟੇਟ ਦੀ ਤਰੱਕੀ ਲਈ ਕੀ ਕਰੂਗਾ। ਉਹਨਾਂ ਨੇ ਤਾਂ ਬਸ ਇੱਕ ਵੇਵ ਦੇ ਤੌਰ ਤੇ ਝਾੜੂ ਨੂੰ ਵੋਟ ਪਾਈ।
ਹੂੰ
ਤੇ ਉਦੋਂ ਆਹੀ ਸੇਮ ਚੀਜ਼ ਜਿਹੜੀ ਹੁਣ ਹੋਈ ਆ, ਉਦੋਂ ਹੋਈ ਆ ਜਦੋਂ ਕਾਂਗਰਸ, ਸਾਰਿਆਂ ਨੂੰ ਲੱਗ ਰਿਹਾ ਸੀ ਕਿ ਕਾਂਗਰਸ ਦੀ ਸਰਕਾਰ ਦੁਬਾਰਾ ਰਿਪੀਟ ਹੋਊਗੀ, ਉਦੋਂ ਆਮ ਆਦਮੀ ਪਾਰਟੀ 92 ਸੀਟਾਂ ਲੈ ਕੇ ਵਿਜੇਤਾ ਹੋਈ। ਤੇ ਉਹੀ ਸੇਮ ਗੱਲ ਇਸ ਵਾਰ ਹੋਈ। ਸਾਰਿਆਂ ਨੂੰ ਉਮੀਦ ਸੀ ਕਿ 92 ਸੀਟਾਂ ਆਈਆਂ ਨੇ ਜੀ, ਤੇ ਉਸ ਤੋਂ ਬਾਅਦ ਮੈਜੋਰਿਟੀ ਵੀ ਇਸ ਵਾਰ ਕਾਂਗਰਸ ਆਮ ਆਦਮੀ ਪਾਰਟੀ ਦੀ ਹੀ ਆਉਣੀ ਚਾਹੀਦੀ ਆ।
ਹੂੰ ਹੂੰ
ਤੇ ਉਸ ਤੋਂ ਬਾਅਦ ਜਿਹੜੇ ਆਮ ਆਦਮੀ ਦੇ ਲੀਡਰ ਜਿਹੜੇ ਪਾਵਰਫੁਲ ਪੋਜੀਸ਼ਨ 'ਚ ਹੈਗੇ ਆ ਜੀ ਭਗਵੰਤ ਮਾਨ ਜੀ, ਉਹਨਾਂ ਨੇ ਵੀ ਕਿਹਾ ਕਿ 13 ਉਹ 13 ਉਹ, ਤਾਂ ਉਹਦਾ ਬੜਾ ਰੌਲਾ ਪਾਇਆ ਹੋਇਆ ਸੀ ਸ਼ੁਰੂ ਤੋਂ ਕਿ ਜੀ ਇਸ ਵਾਰ ਤਾਂ ਸਾਡੇ, ਜਿੱਦਾਂ ਤੁਸੀਂ ਕਿਹਾ ਕੈਬਨਿਟ ਮੰਤਰੀ ਉਹਨਾਂ ਨੇ 5 ਲੜਾਏ, ਤਾਂ ਉਦੋਂ ਆਮ ਆਦਮੀ ਦੀ ਪਾਰਟੀ ਦੀ ਤਰਫੋਂ ਪੂਰਾ ਸੀਗਾ ਕਿ ਜੀ ਅਸੀਂ ਤਾਂ ਇਹ ਇਲੈਕਸ਼ਨ ਸਾਰੇ 13 ਸੀਟਾਂ ਜਿੱਤਣ ਹੀ ਆਏ ਆ।
ਹੂੰ ਹੂੰ ਹੂੰ
ਤੇ ਨਾ ਜੀ ਇੱਕ ਅਮਰੀਕਾ 'ਚ ਬੜੀ ਮਸ਼ਹੂਰ ਕਹਾਵਤ ਆ, ਤੇ ਮਾਈਂਡ ਨਾ ਕਰਿਓ ਮੈਂ ਇੰਗਲਿਸ਼ ਬੋਲੂੰਗਾ ਥੋੜ੍ਹਾ ਜਿਹਾ, ਕਿ "Barking dogs seldom bite,
ਹੂੰ ਹਾਂਜੀ, ਬਿਲਕੁਲ ਬਿਲਕੁਲ।
ਓਕੇ।
ਤਾਂ ਕਹਿੰਦੇ ਹੁੰਦੇ ਆ ਕਿ ਜਿਹੜੇ ਮਤਲਬ ਕੁੱਤੇ ਜ਼ਿਆਦਾ ਭੌਂਕਦੇ ਆ, ਉਹਨਾਂ ਦੇ ਕੱਟਣ ਦੇ ਚਾਂਸ ਘੱਟ ਹੀ ਹੁੰਦੇ ਆ। ਤਾਂ ਜਿੱਦਾਂ ਇਹੀ ਅਸੀਂ ਇਸ ਵਾਰ ਆਬਜ਼ਰਵ ਕੀਤਾ ਆਮ ਆਦਮੀ ਪਾਰਟੀ ਨਾਲ ਕਿ ਸ਼ੁਰੂ ਤੋਂ 13 ਉਹ 13 ਉਹ, ਮੈਨੂੰ ਲੱਗਦਾ ਉਹ ਜਿਹੜਾ 1 ਆ ਨਾ, ਉਹ ਗਲਤ ਜਗ੍ਹਾ ਲਾ ਬੈਠੇ।
ਅੱਛਾ ਜੀ। ਅੱਛਾ,
3 ਦੇ ਅੱਗੇ ਲਾਉਣ ਨਾਲੋਂ ਉਹਨਾਂ ਨੂੰ 0 ਦੇ ਅੱਗੇ ਲਾਉਣਾ ਚਾਹੀਦਾ ਸੀ।
ਇਹਦੇ ਪਿੱਛੇ ਕਾਰਨ ਕੀ ਸਮਝਦੇ ਹੋ ਤੁਸੀਂ ਜੇ?
ਇਹਦੇ ਪਿੱਛੇ ਮੈਨੂੰ ਕਾਰਨ ਜੀ ਇਹੀ ਸਮਝ ਆਉਂਦਾ ਹੈ ਕਿ ਜਿਹੜੇ ਲੋਕ ਨੇ, ਲੋਕਾਂ ਨੇ ਇੱਕ ਵਾਰ ਤਾਂ, ਕਿਉਂਕਿ ਪਿਛਲੇ ਆਪਾਂ ਸਮੇਂ 'ਚ ਦੇਖਦੇ ਆਉਂਦੇ ਸੀ ਅਕਾਲੀ ਕਾਂਗਰਸ, ਅਕਾਲੀ ਕਾਂਗਰਸ, ਇਹਨਾਂ ਦਾ ਇੱਕ ਟ੍ਰੈਂਡ ਜਿਹਾ ਬਣਿਆ ਹੋਇਆ ਸੀ, ਤੇ ਬਸ ਲੋਕੀ ਉਹ ਇੱਕ ਟ੍ਰੈਂਡ ਤੋੜ ਕੇ, ਕਿਉਂਕਿ ਉਦੋਂ ਵਾਅਦੇ ਬੜੇ ਤਕੜੇ ਤਕੜੇ ਹੋਏ ਸੀ, ਉਸ ਤੋਂ ਬਾਅਦ ਦਿੱਲੀ ਦੀ ਸਰਕਾਰ ਨੂੰ ਦੇਖ ਕੇ ਲੋਕਾਂ ਨੇ ਕਿਹਾ ਕਿ ਸਾਨੂੰ we want a change, ਤੇ ਉਹ ਚੇਂਜ ਦੇ ਤੌਰ ਤੇ ਉਹਨਾਂ ਨੇ ਆਮ ਆਦਮੀ ਨੂੰ ਵੋਟ ਪਾਈ।
ਹੂੰ ਹੂੰ
ਤੇ ਮੈਨੂੰ ਜਿੱਥੇ ਤੱਕ ਲੱਗਦਾ ਕਿ ਸਾਰੇ ਲੋਕਾਂ ਨੂੰ ਅਹਿਸਾਸ ਹੋ ਗਿਆ ਕਿ ਜਿਹੜੇ ਉਹ ਚੇਂਜ ਚਾਹੁੰਦੇ ਸੀ, ਉਹ ਚੇਂਜ ਆਮ ਆਦਮੀ ਪ੍ਰੋਵਾਈਡ ਜਿਹੜੀ ਹੈਗੀ ਉਹ ਲੋਕਾਂ ਨੂੰ ਦੇ ਨਹੀਂ ਸਕਦੇ, ਕਿਉਂਕਿ ਜਿਹੜੇ ਵੀ ਵਾਅਦੇ ਉਹਨਾਂ ਨੂੰ ਕੀਤੇ, ਹੁਣ ਅਕਸਰ 2 ਸਾਲ ਹੋ ਚੁੱਕੇ ਆ ਇਲੈਕਸ਼ਨਾਂ ਨੂੰ, 2 ਸਾਲ 'ਚ ਤੁਹਾਨੂੰ ਵਧੀਆ ਇੱਕ ਟਾਈਮ ਮਿਲ ਜਾਂਦਾ ਸਾਰਾ ਕੁਝ ਦੇਖਣ ਦਾ ਕਿ ਜੋ ਵਾਅਦੇ ਹੋਏ ਸੀ ਉਹ ਪੂਰੇ ਹੋ ਰਹੇ ਆ ਕਿ ਨਹੀਂ।
ਹੂੰ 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 ਹੂੰ।
ਤੇ ਮੈਨੂੰ ਲੱਗਦਾ ਲੋਕਾਂ 'ਚ ਵੀ ਜਿਹੜੀ ਹੈਗੀ ਉਹ ਸਮਝ ਵੱਧ ਚੁੱਕੀ ਆ, ਤੇ ਤਾਂ ਕਰਕੇ ਆਪਾਂ ਨੂੰ ਇਹ ਜਿਹੜਾ ਡਿਫਰੈਂਟ ਇਲੈਕਸ਼ਨ ਦਾ ਜਿਹੜਾ ਨਤੀਜਾ ਹੈਗਾ ਉਹ ਦੇਖਣ ਨੂੰ ਮਿਲ ਰਿਹਾ।
ਅੱਛਾ, ਤੁਸੀਂ ਚਲੋ ਅਮਰੀਕਾ ਦੇ ਵਿੱਚ ਸਟੂਡੈਂਟ ਹੈਗੇ ਹੋ, ਤੁਸੀਂ ਉੱਥੋਂ ਦੀ ਤੇ ਇੱਥੋਂ ਦੀ ਰਾਜਨੀਤੀ ਨੂੰ ਕਿਤੇ ਨਾ ਕਿਤੇ ਐਨਾਲਾਈਜ਼ ਜ਼ਰੂਰ ਕਰਦੇ ਹੋ।
ਹਾਂਜੀ
ਸਿਮਰਨਜੀਤ ਸਿੰਘ ਮਾਨ ਉਹ ਉਪ ਚੋਣਾਂ ਖੜੇ ਸੀਗੇ ਤਾਂ ਉਹ ਜਿੱਤ ਗਏ ਸੀਗੇ ਮਾਰਜਨ ਦੇ ਨਾਲ, ਐਤਕੀ ਹੁਣ ਹਾਰ ਗਏ ਉਹ, ਉਹਨਾਂ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਹਾਂਜੀ। ਉਦੋਂ ਵੀ ਜੀ ਮੈਂ ਇਹੀ ਉਦੋਂ ਵੀ ਬੜਾ ਮਤਲਬ ਕਨਫਿਊਜ਼ਿੰਗ ਜਿਹਾ ਉਹ ਸੀਗਾ, ਕਿਉਂਕਿ ਆਮ ਆਦਮੀ ਦੀ ਉਦੋਂ ਵੀ 92 ਸੀਟਾਂ ਆਈਆਂ ਤੇ ਉਸ ਤੋਂ ਜਸਟ ਬਾਅਦ ਤੁਸੀਂ ਦੇਖਿਆ ਕਿ ਸਿਮਰਨਜੀਤ ਮਾਨ ਨੂੰ ਉਹਨਾਂ ਨੇ ਉੱਥੋਂ ਜਿਤਾਤਾ, ਤੇ ਹੁਣ ਵਿਚਾਰੇ ਮੈਨੂੰ ਲੱਗਦਾ ਕਿ
ਉਹਨਾਂ ਦੀ ਜਿੱਤ ਦਾ ਕਾਰਨ ਕਿਹਨੂੰ ਮੰਨਦੇ ਹੋ ਤੁਸੀਂ ਮਾਨ ਸਾਹਿਬ ਦੀ?
ਮਾਨ ਸਾਹਿਬ ਦੀ ਜਿੱਤ ਦਾ ਕਾਰਨ ਮੈਂ ਜੀ ਮਾਨ ਸਾਹਿਬ ਨੂੰ ਹੀ ਮੰਨਦਾ।
ਆ ਤੁਹਾਡੇ ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚ ਗੁਰਪ੍ਰੀਤ ਸਿੰਘ ਜੀਪੀ, ਦੇਖੋ ਕਾਂਗਰਸ ਪਾਰਟੀ ਛੱਡ ਕੇ ਉਹ ਇੱਕੋਦਮ ਆਮ ਆਦਮੀ ਪਾਰਟੀ ਚ ਆ ਗਏ।
ਹਾਂਜੀ
ਉਹਨਾਂ ਦੀ ਜਤਾਈ ਜਾ ਰਹੀ ਸੀ ਆਸ਼ੰਕਾ ਕਿ ਗੁਰਪ੍ਰੀਤ ਸਿੰਘ ਜਿੱਤੇਗਾ।
ਹਾਂਜੀ
ਡਾਕਟਰ ਅਮਰ ਸਿੰਘ ਤੇ ਦੋਸ਼ ਕਿਤੇ ਨਾ ਕਿਤੇ ਲੱਗਦਾ ਸੀਗਾ ਵੀ ਉਹ ਹਲਕੇ 'ਚ ਲੋਕਾਂ ਕੋਲ ਗਏ ਨਹੀਂ, ਪਬਲਿਕਲੀ ਨਹੀਂ ਵਿਚਰੇ ਉਹ, ਇਸ ਕਰਕੇ ਉਹ ਹਾਰਨਗੇ, ਪਰੰਤੂ ਉਹ ਵੀ ਫੇਰ ਜਿੱਤ ਗਏ।
ਹਾਂਜੀ। ਉਹਦਾ ਜੀ ਜਿਹੜਾ ਮੈਂ ਐਨਾਲਾਈਜ਼ ਕੀਤਾ ਪਿਛਲੇ ਕੁਝ ਟਾਈਮ ਹਫ਼ਤਿਆਂ 'ਚ, ਜਿਹੜਾ ਅਮਰ ਸਿੰਘ ਦੀ ਜਿੱਤ ਦੇ ਪਿੱਛੇ ਜਿਹੜਾ ਹੱਥ ਹੈਗਾ ਉਹ ਸਾਬਕਾ ਦੇ ਇਲਾਕੇ ਦੇ ਬੰਦਿਆਂ ਦਾ ਬਹੁਤ ਜ਼ਿਆਦਾ ਹੱਥ ਆ, ਕਿਉਂਕਿ ਜਿੱਦਾਂ ਅਸੀਂ ਪ੍ਰਚਾਰ ਕਰਦੇ ਹੋਏ ਦੇਖਿਆ ਸੀ, ਸਮਰਾਲੇ ਜਾਂਦੇ ਸੀ ਰਾਜਾ ਗਿੱਲ ਜੀ, ਫਿਰ ਪੈਲ ਜਾਂਦੇ ਸੀ ਲਖਵੀਰ ਸਿੰਘ ਜੀ, ਫਿਰ ਖੰਨੇ ਜਾਂਦੇ ਸੀ ਉੱਥੇ ਗੁਰਕੀਰਤ ਕੋਟਲੀ ਜੀ।
ਹੂੰ ਹੂੰ ਹੂੰ
ਜਿਹੜੇ ਇਹਨਾਂ ਲੋਕਾਂ ਨੇ ਜਿਹੜੀ ਇੱਕ ਬੈਕਬੋਨ ਜਿੱਦਾਂ ਕਹਿੰਦੇ ਆ ਨਾ ਕਾਂਗਰਸ ਪਾਰਟੀ ਦੀ, ਉਹ ਬਣ ਕੇ ਪ੍ਰਚਾਰ ਕੀਤਾ ਅਮਰ ਸਿੰਘ ਜੀ ਲਈ, ਤੇ ਇੱਕ ਐਜ਼ ਅ ਰਿਵਾਈਵਲ ਦੇ ਤੌਰ ਤੇ ਪਾਰਟੀ ਦੇ, ਕਿਉਂਕਿ ਉਸ ਤੋਂ ਪਹਿਲਾਂ ਜਿਹੜੀ 22 ਦੀ ਇਲੈਕਸ਼ਨਾਂ 'ਚ ਆਪਾਂ ਦੇਖਿਆ 92 92 ਸੀਟਾਂ ਆਈਆਂ, ਤੇ ਉਹ ਸਾਰੇ ਏਰੀਏ 'ਚ ਜਿਹੜੇ ਸਪੋਰਟ ਜਿਹੜੀ ਪਹਿਲਾਂ ਮਿਲਦੀ ਹੁੰਦੀ ਸੀ ਉਹ ਸਾਨੂੰ ਨਹੀਂ ਨਸੀਬ ਹੋਈ।
ਹੂੰ ਹੂੰ
ਤਾਂ ਕਰਕੇ ਇੱਕ ਉਹਨਾਂ ਨੇ ਇੱਕ ਐਜ਼ ਪਾਰਟੀ ਰਿਵਾਈਵਲ ਕੀ ਜੀ ਲਹਿਰ ਜਿਹੜੀ ਹੈਗੀ ਆ ਉਹ ਦੁਬਾਰਾ ਕਾਂਗਰਸ ਦੇ ਫੇਵਰ 'ਚ ਆਵੇ, ਉਸ ਕਰਕੇ ਉਹਨਾਂ ਨੇ ਮਤਲਬ ਦਿਨ ਰਾਤ ਇੱਕ ਕਰਕੇ ਜਿਹੜੇ ਹੈਗਾ ਪ੍ਰਚਾਰ ਕੀਤਾ ਤਾਂ ਕਿ ਅਮਰ ਸਿੰਘ ਜੀ ਵਿਜੇਤਾ ਹੋ ਸਕਣ।
ਹੂੰ। ਅੱਛਾ, ਮੇਰਾ ਇੱਕ ਸਵਾਲ ਵਿੱਚ ਰਹਿ ਗਿਆ ਸੀਗਾ, ਤੁਸੀਂ ਅਮਰੀਕਾ ਤੋਂ ਪੜ੍ਹਾਈ ਕਰ ਰਹੇ ਹੋ, ਤੁਸੀਂ ਹੁਣ ਅੱਗੇ ਕਾਲਜ ਵੀ ਪੜ੍ਹਨਾ, ਤੇ ਉੱਥੋਂ ਦੀ ਰਾਜਨੀਤੀ ਤੇ ਇੱਥੇ ਦੀ ਰਾਜਨੀਤੀ ਨੂੰ ਕਿੱਦਾਂ ਇਹਦਾ ਆਕਲਨ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੁਹਾਨੂੰ ਲੱਗਦਾ ਵੀ ਆਪਣੇ ਇੰਡੀਆ ਦੀ ਰਾਜਨੀਤੀ ਜਿਹੜੀ ਹੈਗੀ ਆ ਉਹ ਸਹੀ ਹੈ?
ਦੇਖੋ ਜੀ, ਇੰਡੀਆ ਤੇ ਅਮਰੀਕਾ ਦੀ ਜਿਹੜੀ ਰਾਜਨੀਤੀ ਆ, ਉਹਦੇ ਵਿੱਚ ਦੇਖਿਆ ਜਾਵੇ ਤਾਂ ਜ਼ਮੀਨ ਆਸਮਾਨ ਦਾ ਫਰਕ ਆ।
ਹੂੰ
ਜਿਹੜਾ ਇੰਡੀਆ ਹੈਗਾ, ਇੱਥੇ ਜਿਹੜਾ ਰਾਜਨੀਤੀ ਜਦੋਂ ਇਲੈਕਸ਼ਨ ਹੁੰਦੇ ਆ, ਚਾਹੇ ਐਮਐਲਏ ਦੇ ਇਲੈਕਸ਼ਨ ਹੋਣ, ਚਾਹੇ ਐਮਪੀ ਦੇ ਇਲੈਕਸ਼ਨ ਹੋਣ, ਉਹਨੂੰ ਇੱਕ ਤਿਉਹਾਰ ਵਾਂਗੂ ਮਤਲਬ ਮਨਾਇਆ ਜਾਂਦਾ। ਸਾਰੇ ਲੋਕੀ ਸਾਰਾ ਕੰਮ ਛੱਡ ਕੇ ਜੀ ਇਲੈਕਸ਼ਨ ਦੀ ਸਪੋਰਟ 'ਚ ਲੱਗ ਜਾਂਦੇ ਆ।
ਓਕੇ।
ਜਦੋਂ ਇਲੈਕਸ਼ਨ ਦਾ ਦਿਨ ਆਉਂਦਾ, ਉਦੋਂ ਸਾਰੇ ਆਪਣੀ ਟੀਵੀਆਂ ਨੂੰ ਚਿਪਕੇ ਰਹਿੰਦੇ ਆ।
ਹੂੰ
ਉੱਦਾਂ ਦੀ ਜਿਹੜੀ ਗੱਲ ਹੈਗੀ ਆ, ਉਹ ਅਮਰੀਕਾ ਦੇ ਵਿੱਚ ਹੈ ਨਹੀਂ ਗੀ, ਤੇ ਨਾ ਉੱਥੇ ਇੰਨਾ ਇਸ ਲੈਵਲ ਤੇ ਪ੍ਰਚਾਰ ਹੁੰਦਾ ਕਿ ਜੀ ਜਿਹੜੇ ਲੀਡਰ ਖੁਦ ਹੈਗੇ ਆ, ਉਹ ਡੋਰ ਟੂ ਡੋਰ ਜਾ ਕੇ ਕੈਂਪੇਨ ਕਰ ਰਹੇ ਆ, ਲੋਕਾਂ ਨਾਲ ਇੰਟਰੈਕਟ ਕਰ ਰਹੇ ਆ, ਲੋਕਾਂ ਨਾਲ ਵਿਚਰ ਰਹੇ ਆ।
ਹੂੰ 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 ਹੂੰ
ਤੇ ਮੈਨੂੰ ਲੱਗਦਾ ਉਸ ਕਰਕੇ ਜਿਹੜੀ ਇੰਡੀਅਨ ਪੋਲਿਟਿਕਸ ਆ, ਉਹ ਕਿਸੇ ਹੱਦ ਤੱਕ ਅਮਰੀਕਾ ਨਾਲੋਂ ਮੈਨੂੰ ਥੋੜੀ ਜਿਹੀ ਜ਼ਿਆਦਾ ਵਧੀਆ ਲੱਗਦੀ ਹੈ, ਕਿਉਂਕਿ ਜਿਹੜਾ ਕਨੈਕਸ਼ਨ ਲੋਕਾਂ ਨਾਲ ਲੀਡਰਾਂ ਦਾ ਹੁੰਦਾ, ਉਹ ਅਮਰੀਕਾ 'ਚ ਮਤਲਬ ਤੁਹਾਨੂੰ ਇਦਾਂ ਨਸੀਬ ਨਹੀਂ ਹੈਗਾ।
ਹੂੰ
ਜਿੱਦਾਂ ਇੱਥੇ ਦਾ ਜੀ ਹੁਣ ਮੈਂ ਖੰਨੇ ਜ਼ਿਆਦਾ ਰਿਹਾ, ਖੰਨੇ ਦਾ ਮੈਂ ਐਗਜ਼ਾਮਪਲ ਦੇ ਸਕਦਾ। ਸਾਰੇ ਖੰਨਾ ਨਿਵਾਸੀਆਂ ਨੂੰ ਪਤਾ ਹੀ ਗੁਰਕੀਰਤ ਸਿੰਘ ਕੋਟਲੀ ਦਾ ਘਰ ਕਿੱਥੇ ਆ।
ਹੂੰ
ਜਦੋਂ ਤੁਸੀਂ ਆਉਣਾ ਹੋਵੇ, ਘਰ ਦੇ ਦਰਵਾਜ਼ੇ ਹਮੇਸ਼ਾ ਖੁੱਲੇ ਹੁੰਦੇ ਆ, ਤੁਸੀਂ ਕਦੇ ਵੀ ਆ ਕੇ ਗੱਲ ਕਰ ਸਕਦੇ ਹੋ।
ਹੂੰ
ਜਿਹੜੀ ਉਹ ਐਕਸੈਸਿਬਿਲਿਟੀ ਜਿਹੜੀ ਹੁੰਦੀ ਆ, ਜਿਹੜੀ ਲੀਡਰ ਦੇ ਨਾਲ ਜਿਹੜੇ ਉਸ ਜਗ੍ਹਾ ਦੇ ਨਾਗਰਿਕ ਹੁੰਦੇ, ਉਹ ਮੈਨੂੰ ਲੱਗਦਾ ਅਮਰੀਕਾ ਦੇ ਵਿੱਚ ਇੰਨੀ ਜ਼ਿਆਦਾ ਹੈ ਨਹੀਂ। ਤੇ ਉਸ ਕਰਕੇ ਜਿਹੜੀ ਇੰਡੀਅਨ ਪੋਲਿਟਿਕਸ ਆ, ਉਹ ਥੋੜੀ ਜਿਹੀ ਡੈਮੋਕ੍ਰੇਸੀ ਆ, ਉਹ ਥੋੜੀ ਜਿਹੀ ਮੈਂ ਉੱਤੇ ਰੱਖੂੰਗਾ ਅਮਰੀਕਾ ਦੇ ਨਾਲੋਂ।
ਹੂੰ ਓਕੇ।
ਹਾਂਜੀ।
ਤੇ ਓਵਰਆਲ ਤੁਸੀਂ ਕਿੱਦਾਂ ਦੇਖਦੇ ਹੋ, ਕਾਂਗਰਸ ਪਾਰਟੀ ਨੇ ਵੱਧ ਸੀਟਾਂ ਹਾਸਲ ਕੀਤੀਆਂ ਨੇ।
ਹਾਂਜੀ।
ਇੱਕ ਜਿਹੜਾ ਲੀਡਰ ਹੁੰਦਾ ਜਿਹਦੀ ਸੁਪਰਵਿਜ਼ਨ ਦੇ ਵਿੱਚ ਸਾਰੀਆਂ ਚੋਣਾਂ ਹੁੰਦੀਆਂ ਨੇ, ਇੱਕ ਟੀਮ ਦਾ ਸੁਪਰਵਾਈਜ਼ਰ ਰਾਜਾ ਵੜਿੰਗ, ਇਹਦਾ ਸਿਹਰਾ ਕੀ ਦਓਗੇ ਤੁਸੀਂ ਉਹਨਾਂ ਨੂੰ ਜਿੱਤ ਦਾ ਸਾਰੀ ਦਾ?
ਹਾਂਜੀ। ਹਾਂਜੀ। ਜਿੱਤ ਦਾ ਸਾਰੀ ਦਾ ਤਾਂ ਨਹੀਂ ਦਿੱਤਾ ਜਾ ਸਕਦਾ, ਪਰ ਕਿਸੇ ਹੱਦ ਤੱਕ ਹਾਂਜੀ, ਉਹਨਾਂ ਦਾ ਵੀ ਬਹੁਤ ਵੱਡਾ ਹੱਥ ਸੀ ਜਿਹੜੀਆਂ ਕਾਂਗਰਸ ਦੀਆਂ 7 ਸੀਟਾਂ ਆਈਆਂ ਉਹਦੇ ਵਿੱਚ, ਕਿਉਂਕਿ ਉਹ ਇੰਨਾ ਸਹਿਯੋਗ ਦੇ ਨਹੀਂ ਸਕੇ ਕਿਉਂਕਿ ਉਹਨਾਂ ਦੀ ਆਪਦੀ ਲੁਧਿਆਣੇ ਦੀ ਸੀਟ ਸੀਗੀ ਜਿੱਥੇ ਉਹਨਾਂ ਨੂੰ ਕੈਂਪੇਨ ਕਰਨਾ ਸੀ। ਬਟ ਉਹਦੇ ਬਾਵਜੂਦ ਵੀ ਉਹਨਾਂ ਨੇ ਜਿਹੜਾ ਆਪਣਾ ਪ੍ਰਧਾਨ ਦਾ ਜਿਹੜਾ ਕਿਰਦਾਰ ਸੀਗਾ, ਉਹ ਮੈਨੂੰ ਲੱਗਦਾ ਬਖੂਬੀ ਨਿਭਾਇਆ, ਕਿਉਂਕਿ ਉਹ ਵੱਖਰੀਆਂ ਵੱਖਰੀਆਂ ਕਨਸਟੀਟੂਐਂਸੀ ਜਾ ਕੇ ਵੀ, ਗਿੱਦੜਬਾਹੇ ਵੀ ਉਹਨਾਂ ਨੇ ਜਾ ਕੇ ਕਾਫੀ ਜਿਹੜੀ ਹੈਗੀ ਆ ਉਹ ਕੈਂਪੇਨ ਕੀਤੀ ਆ।
ਹੂੰ ਹੂੰ
ਪਰ ਉਸ ਤੋਂ ਇਲਾਵਾ ਲੁਧਿਆਣਾ ਵੀ ਸਾਹਮਣਾ ਸੀ, ਤਾਂ ਕਰਕੇ ਮੈਨੂੰ ਲੱਗਦਾ ਉਹ ਆਪਣੇ ਪੂਰੇ ਪ੍ਰਧਾਨ ਵਾਲੇ ਜਿਹੜੇ ਕਰਤੱਵ ਹੁੰਦੇ ਉਹ ਨਿਭਾ ਨਹੀਂ ਸਕੇ, ਪਰ ਕਿਸੇ ਹੱਦ ਤੱਕ ਉਹਨਾਂ ਨੇ ਆਪਣਾ ਜਿਹੜਾ ਹੈਗਾ ਉਹ ਪੂਰਾ ਰੋਲ ਨਿਭਾਇਆ।
ਹੂੰ ਰੌਣਕ ਜੀ, ਇੱਕ ਇਹ ਵੀ ਦੇਖਿਆ ਗਿਆ ਇਹਨਾਂ ਚੋਣਾਂ ਦੇ ਵਿੱਚ ਲੋਕਾਂ ਨੇ ਉਹਨਾਂ ਲੀਡਰਾਂ ਨੂੰ ਜਿਨ੍ਹਾਂ ਤੇ ਦਲ ਬਦਲੂ ਦੀ ਮੋਹਰ ਲੱਗੀ ਸੀ, ਉਹਨਾਂ ਨੂੰ ਮੂੰਹ ਤੋੜ ਜਵਾਬ ਕਿਤੇ ਨਾ ਕਿਤੇ ਦਿੱਤਾ। ਦੇਖੋ, ਰਿੰਕੂ ਜੀ ਉੱਧਰ bjp 'ਚ ਗਏ, ਸ਼ਾਮਲ ਹੋਏ ਆਮ ਆਦਮੀ ਪਾਰਟੀ ਛੱਡ ਕੇ, ਜਦੋਂ ਕਿ ਆਮ ਆਦਮੀ ਪਾਰਟੀ 'ਚ ਜੇਤੂ ਸੀ, ਦਲ ਬਦਲਿਆ ਉਹਨਾਂ ਨੇ।
ਹਾਂਜੀ। ਹਾਂਜੀ। ਹਾਂਜੀ।
ਉਧਰ ਦੂਜੇ ਪਾਸੇ ਪਵਨ ਕੁਮਾਰ ਟੀਨੂ ਅਕਾਲੀ ਦਲ ਛੱਡ ਕੇ ਉਹ ਦੂਜੇ ਪਾਸੇ ਗਏ ਆਮ ਆਦਮੀ ਪਾਰਟੀ 'ਚ, ਉਹਨਾਂ ਨੂੰ ਦੋਹਾਂ ਨੂੰ ਹਰਾਤਾ, ਹਨਾ।
ਬਿਲਕੁਲ ਜੀ। ਹੂੰ ਹੂੰ।
ਉਹ ਤੁਸੀਂ ਮੰਨਦੇ ਹੋ ਵੀ ਇਹ ਫੈਕਟਰ ਕੰਮ ਕਰਦਾ ਕਿ ਲੋਕ ਉਹਨਾਂ ਨੂੰ ਜਵਾਬ ਦਿੰਦੇ ਨੇ ਇਲੈਕਸ਼ਨਾਂ ਦੇ ਵਿੱਚ ਜਿਹੜੇ ਬਾਰ-ਬਾਰ ਪਾਰਟੀਆਂ ਬਦਲਦੇ ਨੇ?
ਬਿਲਕੁਲ ਜੀ, ਮੇਰਾ ਮੰਨਣਾ ਹੈਗਾ ਜਿੱਦਾਂ ਸਾਈਕਲ ਦਾ ਵੀ ਸਟੈਂਡ ਹੁੰਦਾ, ਬੱਸ ਵੀ ਜਿਹੜੀ ਹੈਗੀ ਆ ਉਹ ਸਟੈਂਡ ਤੇ ਖੜਦੀ ਆ, ਤਾਂ ਜਿਹੜੇ ਕਿਸੇ ਹੱਦ ਤੱਕ ਜਿਹੜੇ ਪੋਲੀਟੀਕਲ ਲੀਡਰ ਹੁੰਦੇ ਆ, ਉਹਨਾਂ ਨੂੰ ਵੀ ਇੱਕ ਸਟੈਂਡ ਰੱਖਣਾ ਚਾਹੀਦਾ।
ਹੂੰ
ਤਾਂ ਮੈਨੂੰ ਲੱਗਦਾ ਜਿਹੜੀ ਜਨਤਾ ਹੈਗੀ ਆ, ਉਹ ਇਸ ਗੱਲ ਨੂੰ ਮਤਲਬ ਕਾਫੀ ਬਖੂਬੀ ਮੰਨਦੀ ਆ ਕਿ ਜਿਹੜਾ ਬੰਦਾ ਆਪਣੀ ਪਾਰਟੀ ਨੂੰ ਨਹੀਂ ਸਗਾ ਰਹਿ ਸਕਦਾ, ਉਹ ਜਿਹੜੇ ਲੋਕ ਹੈਗੇ ਆ ਉਹਨਾਂ ਪ੍ਰਤੀ ਕੀ ਸਗਾ ਹੋ ਸਕਦਾ। ਤਾਂ ਮੈਨੂੰ ਲੱਗਦਾ ਲੋਕੀ ਇਹਨੂੰ ਮੰਨਦੇ ਆ ਗੱਲ ਨੂੰ ਵੋਟਾਂ ਪਾਉਣ ਲੱਗੇ।
ਚੰਨੀ ਸਾਹਿਬ ਦੀ ਇਮੇਜ ਹੁਣ ਕਿੱਦਾਂ ਦੇਖਦੇ ਹੋ ਤੁਸੀਂ? ਚੰਨੀ ਸਾਹਿਬ ਚੁਬਾਰੇ ਤੇ ਚੜ੍ਹ ਕੇ ਲੋਕਾਂ ਨੂੰ ਉੱਦਾਂ ਮਿਲੇ ਜਿਵੇਂ ਸਲਮਾਨ ਖਾਨ ਜਾਂ ਸ਼ਾਹਰੁਖ ਖਾਨ ਆਪਣੇ ਫੈਨਸ ਨੂੰ ਮਿਲਦਾ ਹੈ ਜੀ, ਔਰ ਵੱਡੀ ਵੱਡੀ ਜਿੱਤ ਆ ਉਹਨਾਂ ਦੀ ਬਹੁਤ, ਚੰਨੀ ਸਾਹਿਬ ਦੀ।
ਹਾਂਜੀ, ਚੰਨੀ ਸਾਹਿਬ ਦੀ। ਤੇ ਤਾਂ ਹੀ ਕਾਂਗਰਸ ਪਾਰਟੀ ਨੇ ਇੱਕ ਆਪਣਾ, ਜਿੱਦਾਂ ਮੈਂ ਕਿਹਾ ਨਾ, ਰਿਵਾਈਵਲ ਦੇ ਤੌਰ ਤੇ ਇਹ ਇਲੈਕਸ਼ਨ ਨੂੰ ਦੇਖਿਆ, ਤਾਂ ਹੀ ਉਹਨਾਂ ਨੇ ਆਪਣੇ ਜਿਹੜੇ ਮੁੱਖ ਮੰਤਰੀ ਸੀਗੇ 2022 ਦੇ ਇਲੈਕਸ਼ਨ 'ਚ, ਉਸ ਤੋਂ ਬਾਅਦ ਡਿਪਟੀ ਜਿਹੜੇ ਸੀਐਮ ਸੀਗੇ ਸੁਖੀ ਰੰਧਾਵਾ ਜੀ, ਉਹਨਾਂ ਸਾਰਿਆਂ ਨੂੰ ਮਤਲਬ ਅੱਗੇ ਕਰਕੇ ਤੇ ਜਿਹੜੇ ਆਪਾਂ ਜਿਹੜੇ ਚੋਣ ਹਜੇ ਹੈਗੇ ਆ ਉਹ ਦੋ ਦਿਖਾਉਂਦੇ ਆ।
ਹੂੰ
ਚੰਨੀ ਦੀ ਮੈਨੂੰ ਲੱਗਦਾ 1.5 ਲੱਖ ਤੋਂ ਜ਼ਿਆਦਾ ਨਾਲ ਜਿੱਤ ਹੋਈ ਆ, ਉਧਰ ਸੁਖੀ ਰੰਧਾਵਾ ਜੀ ਦੀ 60,000 ਵੋਟਾਂ ਨਾਲ ਜਿੱਤ ਹੋਈ ਆ।
ਹੂੰ ਹੂੰ
ਤਾਂ ਜਿਹੜੇ ਲੋਕ ਹੈਗੇ ਆ, ਮੈਨੂੰ ਲੱਗਦਾ ਲੋਕ ਆਪਣੇ ਜਿਹੜੇ ਦਿਮਾਗੀ ਤੌਰ ਤੇ ਆਪਣੇ ਸੈਂਸਸ 'ਚ ਵਾਪਸ ਆ ਗਏ ਆ 2022 ਦੀ ਇਲੈਕਸ਼ਨ ਤੋਂ ਬਾਅਦ। ਤੇ ਮੈਨੂੰ ਲੱਗਦਾ ਹੋਰ ਵੀ ਅੱਗੇ ਜਿਹੜੀਆਂ ਤਿੰਨ ਸੀਟਾਂ ਗਈਆਂ ਨੇ ਆਮ ਆਦਮੀ ਨੂੰ, ਇਹ ਵੀ ਆਉਣ ਵਾਲੇ ਟਾਈਮ 'ਚ ਆਪਾਂ ਨੂੰ 2027 ਦੇ ਇਲੈਕਸ਼ਨਾਂ 'ਚ ਦਿਖੂਗਾ ਕਿ ਉਹ ਸਾਰੀਆਂ ਵੋਟਾਂ ਵੀ ਕਾਂਗਰਸ ਵੱਲ ਹੀ ਦੁਬਾਰਾ ਆਉਣਗੀਆਂ।
ਹੂੰ ਅੱਛਾ, ਇੱਕ ਰੌਣਕ ਜੀ, ਤੁਸੀਂ ਚਲੋ ਸਾਬਕਾ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਦੇ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹੋ, ਤਾਂ ਇੱਕ ਪਾਸੇ ਬਿੱਟੂ ਜੀ ਨੇ, ਬਿੱਟੂ ਜੀ ਹਾਰੇ ਰਾਜਾ ਵੜਿੰਗ ਜੀ ਤੋਂ, ਦੂਜੇ ਪਾਸੇ ਡਾਕਟਰ ਅਮਰ ਸਿੰਘ ਜਿਨ੍ਹਾਂ ਤੇ ਦੋਸ਼ ਲੱਗਦੇ ਸੀ ਵੀ ਉਹ ਲੋਕਾਂ ਨੂੰ ਇਲੈਕਸ਼ਨ ਜਿੱਤਣ ਤੋਂ ਬਾਅਦ ਮਿਲੇ ਹੀ ਨਹੀਂ ਗਏ ਪਬਲਿਕਲੀ, ਬਹੁਤ ਰੇਅਰ ਕਿਤੇ ਗਏ ਸੀਗੇ, ਉਹ ਜਿੱਤ ਗਏ।
ਹੂੰ ਹੂੰ
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਨੂੰ ਇਹ ਚੀਜ਼ ਦਾ ਨੁਕਸਾਨ ਹੈ? ਉਸ ਟਾਈਮ ਤੱਕ ਸੀਗਾ, ਪਰੰਤੂ ਹੁਣ ਉਹ ਹਾਰ ਗਏ ਤਾਂ ਉਹਨਾਂ ਨੂੰ ਇਹ ਫੀਲ ਨਹੀਂ ਹੋਏਗਾ, ਹੋਣਾ ਨਹੀਂ ਚਾਹੀਦਾ ਵੀ ਮੈਨੂੰ ਪਾਰਟੀ ਨਹੀਂ ਸੀ ਛੱਡਣੀ ਚਾਹੀਦੀ?
ਮੈਨੂੰ ਲੱਗਦਾ ਜੀ ਕਿਸੇ ਹੱਦ ਤੱਕ ਤਾਂ ਹੋਊਗਾ, ਕਿਉਂਕਿ ਪਰ ਇਹ ਵੀ ਦੇਖਿਆ ਜਾ ਸਕਦਾ ਕਿ ਰਾਜਾ ਵੜਿੰਗ ਜੀ ਨੇ ਜਿਹੜੀ ਕੈਂਪੇਨ ਲੁਧਿਆਣੇ ਕੀਤੀ ਹੈਗੀ ਆ, ਉਹ ਮੈਨੂੰ ਲੱਗਦਾ ਬਹੁਤ ਹੀ ਜਿਹੜੇ ਵੱਡੇ ਸਕੇਲ ਤੇ ਉਹਨਾਂ ਨੇ ਕੈਂਪੇਨ ਕੀਤੀ ਆ ਤੇ ਬਹੁਤ ਹੀ ਜਿਹੜੇ ਹਰ ਲੋਕਾਂ ਨਾਲ ਮਿਲ ਮਿਲ ਕੇ, ਹਰ ਲੋਕਾਂ ਨਾਲ ਉਹਨਾਂ ਨੇ ਵਾਪਰ ਕੇ ਜਿਹੜੀ ਕੈਂਪੇਨ, ਉਹਦਾ ਬਹੁਤ ਬਹੁਤ ਫਰਕ ਪੈਂਦਾ।
ਹੂੰ। ਅੱਛਾ, ਇੱਕ ਰੌਣਕ ਜੀ, ਇੱਕ ਨਵੇਂ ਸਟਾਈਲ ਦੇ ਵਿੱਚ ਰਾਜਾ ਵੜਿੰਗ ਜੀ ਦੇਖੇ ਨੇ।
ਹਾਂਜੀ
ਦੇਖੋ, ਇੱਕ ਤਾਂ ਉਹਨਾਂ ਦਾ ਕੱਪੜਾ ਲਿਬਾਸ ਪਾਉਣ ਦਾ ਸਟਾਈਲ ਹੁਣ ਵੱਖਰਾ ਹੋ ਚੁੱਕਿਆ।
ਹਾਂਜੀ ਹਾਂਜੀ
ਨੰਬਰ 2, ਉਹਨਾਂ ਨੂੰ ਕੋਈ ਕਮੈਂਟ ਕਰਦਾ ਉਹਨਾਂ ਦੀ ਕਿਸੇ ਆਈਡੀ ਤੇ, ਮੇਰੇ ਖਿਆਲ 'ਚ ਇੰਸਟਾਗ੍ਰਾਮ ਤੇ, ਕਿ ਪ੍ਰਧਾਨ ਜੀ ਸਾਡੇ ਗਰੀਬਾਂ ਦੇ ਘਰੇ ਵੀ ਕਦੇ ਤੁਸੀਂ ਆਓਗੇ, ਤਾਂ ਉਹ ਕਮੈਂਟ ਉਹਨਾਂ ਦੇ ਕਿਸੇ ਨਾਲ ਦੇ ਬੰਦੇ ਦੀ ਨਿਗਾਹ 'ਚ ਚੜ੍ਹ ਜਾਂਦਾ ਤੇ ਰਾਜਾ ਵੜਿੰਗ ਜੀ ਨੂੰ ਸੁਨੇਹਾ ਦਿੱਤਾ ਜਾਂਦਾ ਤੇ ਰਾਜਾ ਵੜਿੰਗ ਜੀ ਦੀ ਟੀਮ ਉਹਨੂੰ ਕਾਲ ਕਰਦੀ ਹੈ ਵੀ ਅਸੀਂ ਕੱਲ੍ਹ ਨੂੰ ਆ ਰਹੇ ਹਾਂ ਤੇਰੇ ਕੋਲ।
ਹਾਂਜੀ ਹੂੰ ਹੂੰ
ਫਿਰ ਉਹ ਜਾਂਦੇ ਨੇ ਉਹਦੇ ਘਰੇ, ਉਹ ਬੰਦਾ ਕਿਤੇ ਜੌਬ ਕਰਦਾ, ਉਹਨੂੰ ਵੀ ਯਕੀਨ ਨਹੀਂ ਸੀ ਵੀ ਵਾਕਈ ਦੇ ਵਿੱਚ ਰਾਜਾ ਵੜਿੰਗ ਮੇਰੇ ਘਰੇ ਆ ਜਾਏਗਾ। ਵੱਖਰੀ ਜਿਹੀ ਇਮੇਜ ਬਣਦੀ ਹੈ ਇੱਦਾਂ ਦੇ ਜਦੋਂ ਸੀਨ ਸਾਹਮਣੇ ਆਉਂਦੇ ਨੇ, ਹਨਾ।
ਹਾਂਜੀ
ਕਦੇ ਬਹੁਤ ਸਾਰੇ ਲੋਕਾਂ ਨੂੰ ਇਹ ਵੀ ਲੱਗਦਾ ਵੀ ਇਹ ਸਕ੍ਰਿਪਟਡ ਆ, ਤਿਆਰ ਕੀਤਾ ਹੋਇਆ, ਪਰੰਤੂ ਤੁਹਾਨੂੰ ਨਹੀਂ ਲੱਗਦਾ ਜਿਵੇਂ ਹੁਣ ਕਾਂਗਰਸ ਪਾਰਟੀ ਬਿਲਕੁਲ ਹੀ ਡੁੱਬੀ ਹੋਈ ਸੀਗੀ, ਉਹ ਉਹਦੀ ਕਿਸ਼ਤੀ ਹੈ ਜਿਹੜੀ ਉਹ ਹੁਣ ਤੈਰਦੀ ਹੋਈ ਦਿਖਾਈ ਦੇ ਰਹੀ ਹੈ, ਵੀ ਰਾਜਾ ਵੜਿੰਗ ਨੂੰ ਵੀ ਲੋਕ ਅਪਕਮਿੰਗ ਸੀਐਮ ਜਾਂ ਪੰਜਾਬ ਦਾ ਇਸ ਤਰ੍ਹਾਂ ਦਾ ਵੱਡਾ ਲੀਡਰ ਇਸ ਤਰ੍ਹਾਂ ਦੇ ਰੂਪ ਦੇ ਵਿੱਚ ਦੇਖ ਰਹੇ ਨੇ ਜਾਂ ਹੋਣਾ ਚਾਹੀਦਾ?
ਹੂੰ ਹੂੰ ਹਾਂਜੀ। ਮੈਨੂੰ ਲੱਗਦਾ ਜੀ ਬਿਲਕੁਲ ਹੋਣਾ ਚਾਹੀਦਾ, ਕਿਉਂਕਿ ਜਿਹੜਾ ਰਾਜਾ ਵੜਿੰਗ ਜੀ ਦਾ ਇੱਕ ਰੁਤਬਾ ਜਿਹੜਾ ਹੈਗਾ, ਉਹ ਜਿੱਦਾਂ ਮੈਂ ਦੇਖਿਆ ਇਸ ਇਲੈਕਸ਼ਨ 'ਚ, ਉਹ ਅੱਗ ਦਾ ਜਵਾਬ ਜਿਹੜੇ ਹੈਗਾ ਉਹ ਅੱਗ ਨਾਲ ਹੀ ਦਿੰਦੇ ਆ।
ਹੂੰ
ਜੇ ਕੋਈ ਉਹਨਾਂ ਨਾਲ ਠੋਕ ਕੇ ਜਵਾਬ ਦਿੰਦਾ, ਉਹ ਵਾਪਸ ਉੱਤੋਂ ਦੀ ਹੀ ਠੋਕ ਕੇ ਜਵਾਬ ਦਿੰਦੇ ਆ। ਤਾਂ ਮੈਨੂੰ ਲੱਗਦਾ ਇਹ ਜਿਹੜੀਆਂ ਹੈਗੀਆਂ ਨੇ, ਇਹ ਸਖਤ ਸੀਐਮ ਦੀਆਂ ਕੁਆਲਿਟੀਜ਼ ਜਿਹੜੀਆਂ ਹੈਗੀਆਂ ਨੇ, ਉਹ ਸਾਹਮਣੇ ਆਉਂਦੀਆਂ ਨੇ।
ਹੂੰ
ਪਰ ਉਸ ਤੋਂ ਬਾਅਦ ਵੀ ਜਿਹੜਾ 2012 ਤੋਂ ਲੋਕਾਂ ਦੀ ਜਿਹੜੀ ਸਪੋਰਟ ਉਹਨਾਂ ਨੂੰ ਮਿਲ ਰਹੀ ਹੈਗੀ ਆ, ਤਿੰਨ ਲਗਾਤਾਰ ਇਲੈਕਸ਼ਨ ਉਹ ਜਿੱਤੇ ਆ, 12, 17 ਤੇ ਉਸ ਤੋਂ ਬਾਅਦ 22 ਦਾ ਵੀ ਇਲੈਕਸ਼ਨ, ਤਾਂ ਕਿਤੇ ਨਾ ਕਿਤੇ ਲੋਕਾਂ ਦਾ ਵੀ ਉਹ ਪਿਆਰ ਹੈਗਾ, ਲੋਕਾਂ ਦਾ ਵੀ ਉਹ, ਕਿਉਂਕਿ ਉਹ ਕੰਮ ਕਰਾਉਂਦੇ ਆ ਤਾਂ ਲੋਕੀ ਵੋਟ ਪਾਉਂਦੇ ਆ। ਤੇ ਉਸ ਤੋਂ ਬਾਅਦ ਜਿਹੜੀ ਮੈਂ ਉਹਨਾਂ ਦੀ ਇੰਟਰਵਿਊ ਵਗੈਰਾ ਦੇਖ ਰਿਹਾ ਸੀ, ਉਸ ਤੋਂ ਬਾਅਦ ਉਹਦੇ 'ਚ ਮੈਂ ਦੇਖਿਆ ਕਿ ਜਿੱਦਾਂ ਉਹ ਟਰਾਂਸਪੋਰਟ ਮੰਤਰੀ ਜਦੋਂ ਰਹੇ ਸੀ, ਉਦੋਂ ਉਹ ਗੱਲਾਂ ਕਰਦੇ ਕਿ ਕਿਸੇ ਵੀ ਜਾ ਕੇ ਸਰਕਾਰੀ ਬੱਸ 'ਚ ਤੁਸੀਂ ਪੁੱਛ ਲਓ, ਜਿਹੜੇ ਡਰਾਈਵਰ ਜਾਂ ਕੰਡਕਟਰ ਹੈਗੇ ਆ, ਕਿ ਉਹਨਾਂ ਨੂੰ ਸਭ ਤੋਂ ਵਧੀਆ ਜਿਹੜਾ ਟਰਾਂਸਪੋਰਟ ਮੰਤਰੀ ਸੀਗਾ ਉਹ ਕਿਹੜਾ ਰਿਹਾ ਪਿਛਲੇ ਟਾਈਮ 'ਚ।
ਹੂੰ। ਅੱਛਾ, ਤੁਸੀਂ ਕੈਨੇਡਾ ਦੇ ਵਿੱਚ ਵੀ ਪੜ੍ਹਦੇ ਰਹੇ ਹੋ ਨਾ ਪਹਿਲਾਂ?
ਜੀ ਹਾਂਜੀ।
ਤੁਸੀਂ ਦੇਖਿਆ ਕੈਨੇਡਾ ਦੇ ਜਾਂ ਫੋਰਨ ਦੇ ਕੁਝ ਮੰਤਰੀ, ਲੀਡਰ, ਪ੍ਰਧਾਨ ਮੰਤਰੀ ਵੀ ਆਸਟ੍ਰੇਲੀਆ ਦਾ ਇੱਕ ਵਾਰ ਟ੍ਰੇਨ ਦੇ ਵਿੱਚ ਸਫ਼ਰ ਕਰਦਾ ਹੋਇਆ ਦਿਖਾਈ ਦਿੱਤਾ ਸੀ। ਆਪਣੇ ਇੰਡੀਆ ਦੇ ਵਿੱਚ ਉਹ ਸਿਸਟਮ ਕਿਉਂ ਨਹੀਂ ਹੈਗਾ?
ਉਹਦਾ ਜੀ ਸਿਸਟਮ ਉੱਥੇ ਕਾਫੀ ਜ਼ਿਆਦਾ ਮੰਨਿਆ, ਕਿਉਂਕਿ ਉੱਥੇ ਜਿਹੜੀ ਹੈਗੀ ਆ ਲੋਕਾਂ, ਜਿੱਦਾਂ ਮੈਂ ਕਿਹਾ, ਇੱਥੇ ਤਾਂ ਤਿਉਹਾਰ ਵਾਂਗੂ ਸੈਲੀਬ੍ਰੇਟ ਕੀਤੇ ਜਾਂਦੇ ਜਿਹੜੇ ਇਲੈਕਸ਼ਨ ਹੁੰਦੇ ਆ, ਜਿਹੜੇ ਜਿਹੜੇ ਮੰਤਰੀ ਹੁੰਦੇ ਆ, ਜਿਹੜੇ ਲੀਡਰ ਹੁੰਦੇ ਆ, ਉਹਨਾਂ ਨੂੰ ਇੱਕ ਐਜ਼ ਅ ਸੈਲੀਬ੍ਰਿਟੀ ਦੇ ਤੌਰ ਤੇ ਜਿਹੜਾ ਹੈਗਾ ਉਹ ਵੀ ਦੇਖਿਆ ਜਾਂਦਾ, ਜਿੱਦਾਂ ਗੱਡੀਆਂ ਲੈ ਕੇ ਘੁੰਮਦੇ ਆ, ਜਿੱਦਾਂ ਸਿਕਿਉਰਿਟੀ ਲੈ ਕੇ ਘੁੰਮਦੇ ਆ।
ਹੂੰ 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 ਹੂੰ। ਅੱਛਾ,
ਹਾਂਜੀ, ਤੇ ਉਹ ਗੱਲ ਜਿਹੜੀ ਹੈਗੀ ਆ ਉਹ ਅਮਰੀਕਾ ਜਾਂ ਕੈਨੇਡਾ ਦੇ ਵਿੱਚ ਹੈ ਨਹੀਂ ਗੀ, ਕਿਉਂਕਿ ਉੱਥੇ ਜਿਹੜੇ ਹੈਗੇ ਉਹ ਬੜੀ ਨਾਰਮਲ ਜਿਹੀ life as a layman ਜਿਹੜਾ ਹੈਗਾ ਟਰਮ, ਉੱਦਾਂ ਮਤਲਬ ਜ਼ਿੰਦਗੀ ਆਪਣੀ ਬਤੀਤ ਕਰਦੇ ਆ। ਪਰ ਮੈਨੂੰ ਲੱਗਦਾ ਕਿਉਂਕਿ ਇੰਡੀਆ ਦੀ ਜਿਹੜੀ ਪੋਪੂਲੇਸ਼ਨ ਹੈਗੀ ਹੈ, ਇੰਡੀਆ ਦੀ ਜਿਹੜੀ ਤੁਹਾਨੂੰ ਉਸ ਪੋਸਟ ਨਾਲ ਜਿੰਨੀ ਪਾਵਰ ਤੁਹਾਨੂੰ ਮਿਲਦੀ ਆ ਪੋਸਟ ਦੇ ਨਾਲ, ਮੈਨੂੰ ਲੱਗਦਾ ਉਸ ਹਿਸਾਬ ਨਾਲ ਤਾਂ ਕਰਕੇ ਉਹ ਜਿਹੜੇ ਡਿਫਰੈਂਸਸ ਆਉਂਦੇ ਆ, ਤਾਂ ਕਰਕੇ ਮੈਨੂੰ ਲੱਗਦਾ ਉਹ ਥੋੜ੍ਹਾ ਦੇਖਣ 'ਚ ਮਿਲਦਾ ਆਪਾਂ ਨੂੰ।
ਹੁਣ ਇਹ ਦੱਸ ਦਿਓ ਵੀ ਉੱਥੇ ਦੀ ਰਾਜਨੀਤੀ ਦੇ ਵਿੱਚ ਜਾਂ ਗਵਰਨਮੈਂਟਸ ਦੇ ਵਿੱਚ ਕਰਪਸ਼ਨ ਵੀ ਹੁੰਦੀ ਹੈ ਜੀ?
ਕਰਪਸ਼ਨ ਤਾਂ ਦੇਖੋ ਜੀ, ਜਿੱਦਾਂ ਹੁਣ ਤੁਸੀਂ ਕਿਹਾ ਰਾਜਾ ਜੀ ਤੇ ਆਰੋਪ ਲੱਗੇ ਸੀ, ਤੇ ਜਿਹੜੇ ਕਰਪਸ਼ਨ ਜਦੋਂ ਹੁੰਦੀ ਆ ਤਾਂ ਜਦੋਂ ਉਹਦੇ ਵਿੱਚ ਕਾਰਵਾਈ ਹੁੰਦੀ ਆ ਫਿਰ ਸਾਹਮਣੇ ਆ ਜਾਂਦੀ ਆ।
ਆਉਂਦੇ ਨੇ ਇਦਾਂ ਦੇ ਮਾਮਲੇ ਉੱਥੇ ਵੀ?
ਇਦਾਂ ਦੇ ਮਾਮਲੇ ਤਾਂ ਜੀ ਦੇਖੋ, ਜਿੱਥੇ ਸਰਕਾਰ ਹੁੰਦੀ ਆ, ਜਿੱਥੇ ਪਾਵਰ ਦਿੱਤੀ ਜਾਂਦੀ ਆ, ਉਹ ਆਪੋਜੀਸ਼ਨ ਦੋਸ਼ ਤਾਂ ਲਾਉਂਦੀ ਆ, ਪਰ ਜਿੱਥੇ ਤੱਕ ਹੈਗਾ ਸੇਮ ਜਿਹੜਾ ਇੱਥੇ ਦੀ ਪੰਜਾਬ ਦੀ ਜਾਂ ਇੰਡੀਆ ਦੀ ਜਿਹੜੀ ਹੈਗੀ ਆ, ਉਹਨੂੰ ਦੇਖ ਲਓ ਕਿ ਜਿਹੜੇ ਜਿਹੜੇ ਆਰੋਪ ਲੱਗਦੇ ਆ, ਜੇ 10 ਆਰੋਪ ਲੱਗਦੇ ਆ, 10 ਚੋਂ ਮੈਨੂੰ ਲੱਗਦਾ ਮੈਕਸ ਟੂ ਮੈਕਸ ਇੱਕ ਜਾਂ ਦੋ ਬਾਰੇ ਕੋਈ ਕਾਰਵਾਈ ਹੋ ਕੇ ਕੋਈ ਸਾਹਮਣੇ ਆਉਂਦੀ ਆ।
ਆਪੋਜੀਸ਼ਨ ਦੋਸ਼ ਲਾਉਂਦੀ ਉਹਨਾਂ ਨੂੰ। ਹੂੰ ਹੂੰ ਹੂੰ।
ਤਾਂ ਉਦਾਂ ਦਾ ਹੀ ਉੱਥੇ ਆ, ਜਿਹੜੇ ਆਰੋਪ ਲੱਗਦੇ ਆ ਉਹਨਾਂ 'ਚ ਕਾਰਵਾਈ ਹੁੰਦੀ ਆ, ਪਰ ਉਹੀ ਗੱਲ ਆ, ਨਤੀਜੇ ਤੇ ਕੋਈ ਆ ਨਹੀਂ ਪਾਉਂਦਾ ਕਿਉਂਕਿ ਕੋਈ ਜ਼ਿਆਦਾ ਸਪੋਰਟ ਹੁੰਦੇ ਨੇ।
ਲੀਡਰ ਹੋਣਾ ਕਿੱਦਾਂ ਦਾ ਚਾਹੀਦਾ ਜੀ? ਤੁਸੀਂ ਅਪਕਮਿੰਗ ਕੋਈ ਸੀਐਮ ਲਾ ਲਓ, ਕੋਈ ਵੀ ਸੀਐਮ ਬਣੇਗਾ, ਚਾਹੇ ਤੁਸੀਂ ਆਮ ਆਦਮੀ ਪਾਰਟੀ ਲਾ ਲਓ, ਕਾਂਗਰਸ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹਦਾ ਜਵਾਬ ਦਿਓ।
ਹਾਂਜੀ ਹਾਂਜੀ।
ਲੀਡਰ ਕਿੱਦਾਂ ਦਾ ਹੋਣਾ ਚਾਹੀਦਾ? ਪੰਜਾਬ ਦਾ ਸੀਐਮ ਕਿੱਦਾਂ ਦਾ ਹੋਣਾ ਚਾਹੀਦਾ?
ਸਿੰਪਲ ਜਿਹੀ ਗੱਲ ਆ, ਲੀਡਰ ਉਹ ਹੋਣਾ ਚਾਹੀਦਾ ਜਿਹੜਾ ਲੋਕਾਂ ਦੀ ਸੁਣਦਾ।
ਹੂੰ
ਬਸ ਇੰਨੀ ਗੱਲ ਆ, ਜਿਹੜੀ ਲੋਕਾਂ ਦੀ ਸੁਣਦਾ, ਜਿਹੜੇ ਲੋਕਾਂ ਦੇ ਜਿਹੜੇ ਆਪਣੇ ਡਿਸੀਜਨ ਹੁੰਦੇ ਆ ਉਹ ਲੋਕਾਂ ਬਾਰੇ ਸੋਚ ਕੇ ਲੈਂਦਾ।
ਹੂੰ
ਜਿੱਦਾਂ ਕਿਹਾ ਜਾਂਦਾ ਹੈ ਕਿ democracy is for the people, by the people, with the people, ਤਾਂ ਉਹੀ ਗੱਲ, ਲੋਕਾਂ ਬਾਰੇ ਸੋਚੇ, ਲੋਕਾਂ ਕਰਕੇ ਸੋਚੇ ਤੇ ਲੋਕਾਂ ਨੂੰ ਨਾਲ ਰੱਖ ਕੇ ਸੋਚੇ।
ਹੂੰ ਹੂੰ। ਤਾਂ ਦੇਖਿਆ ਤੁਸੀਂ ਵਿਚਾਰਾਂ ਦੇ ਵਿੱਚ ਕਿੰਨਾ ਫਰਕ ਹੈਗਾ। ਇੱਕ ਪੰਜਾਬ ਦਾ ਨੌਜਵਾਨ ਕੀ ਸੋਚਦਾ ਹੈ ਤੇ ਇੱਕ ਪੰਜਾਬ ਦਾ ਹੀ ਨੌਜਵਾਨ ਜਿਹੜਾ USA ਦੇ ਵਿੱਚ ਜਾ ਚੁੱਕਿਆ, ਪੜ੍ਹਾਈ ਕਰ ਰਿਹਾ, ਤੇ ਉਹਦੀ ਸੋਚ ਕਿੱਦਾਂ ਦੀ, ਬਹੁਤ ਸਾਰਾ ਅੰਤਰ ਹੈਗਾ। ਸੋ ਅਗਲੀ ਵਾਰ ਫੇਰ ਇੱਕ ਨਵੇਂ ਚਿਹਰੇ ਦੇ ਨਾਲ ਤੁਹਾਡੀ ਕਚਹਿਰੀ ਦੇ ਵਿੱਚ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਮੈਨੂੰ ਤੇ ਰੋਹਨ ਜੀ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।